ਹਾਂਜੀ, ਸਤਿ ਸ੍ਰੀ ਅਕਾਲ ਜੀ। ਢੰਡਾਰੀ ਖੁਰਦ ਵਿੱਚ ਇੱਕ ਨਵਾਂ ਕੱਪੜਿਆਂ ਦਾ ਸ਼ੋਰੂਮ ਖੁੱਲ੍ਹਿਆ ਅਤੇ ਦੇਖੋ ਕਿੰਨੇ ਕੱਪੜੇ ਪਏ ਨੇ। ਜੇ ਤੁਹਾਨੂੰ ਕੋਈ ਪਸੰਦ ਆ ਤਾਂ ਪਲੀਜ਼ seven nine seven three nine seven five four 'ਤੇ ਸੰਪਰਕ ਕਰੋ। ਅਸੀਂ ਡਾਇਰੈਕਟ ਕੱਪੜੇ ਫੈਕਟਰੀ 'ਚੋਂ ਲਿਆਉਣੇ ਆ ਜਿੱਥੋਂ ਬਣਦੇ ਆ। ਤੁਹਾਨੂੰ ਦੂਜੀ ਦੁਕਾਨ 'ਤੇ ਜਾਓਗੇ ਤਾਂ ਤੁਹਾਨੂੰ ਅੱਧੇ ਰੇਟ 'ਚ ਵਧੀਆ ਤੋਂ ਵਧੀਆ ਕੱਪੜਾ ਮਿਲੂਗਾ। ਤੁਸੀਂ ਵੀ ਯਾਦ ਕਰੋਗੇ ਕਿ ਹਾਂ, ਕੱਪੜਾ ਮਿਲਿਆ। Seven nine seven three nine seven five seven nine seven three nine seven five four three one number ਆ ਆਪਣਾ। ਅਤੇ ਮੰਨ ਲਓ ਆਪਣੀ ਫੈਕਟਰੀ ਇੱਕ ਕਿਸਮ ਦੀ, ਮੇਰੇ ਦੋਸਤ ਦੀ ਫੈਕਟਰੀ ਹੈ ਕੱਪੜਿਆਂ ਦੀ, ਉਹਦੇ ਤੋਂ ਲੈ ਕੇ ਆਉਣਾ। ਉਹ ਬਿਲਕੁਲ ਮਤਲਬ ਥੋੜ੍ਹਾ ਬਹੁਤ ਹੀ ਕਮਾਉਂਦਾ ਮੇਰੇ ਤੋਂ, ਬਾਕੀ ਤੁਹਾਨੂੰ ਕਿਤੇ ਵੀ ਉਸ ਰੇਟ 'ਚ ਪ ਕੱਪੜੇ ਨਹੀਂ ਮਿਲ ਸਕਣਗੇ ਜਿਹੜੇ ਰੇਟ ਅਸੀਂ ਦੇ ਦਾਂਗੇ। ਅਤੇ ਤੁਹਾਡੇ ਸਾਹਮਣੇ ਪਏ ਨੇ ਵਧੀਆ ਟੋਪ ਟੋਪ ਦੇ ਕਿ ਅਲੱਗ ਅਲੱਗ ਦੇ ਕਈ ਤਰ੍ਹਾਂ ਦੇ ਕਲਰ। ਧਿਆਨ ਕਰੋ ਅਤੇ ਦੱਸਿਓ seven nine seven three nine seven five four three one 'ਤੇ ਅਤੇ ਕੰਟੈਕਟ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ। ਕਮੈਂਟ 'ਚ ਦੱਸਿਓ ਵੀ ਤੁਸੀਂ ਕਿੱਥੇ ਰਹਿੰਦੇ ਹੋ, ਐਡਰੈਸ ਦੱਸਿਓ, ਉਹੀ ਕੱਪੜਾ, ਕਿਹੜਾ ਕੱਪੜਾ ਚਾਹੀਦਾ, ਤੁਹਾਡੇ ਘਰ ਤੱਕ ਪਹੁੰਚ ਜੂਗਾ, ਕਢਾਈ ਵਗੈਰਾ ਲਾ ਕੇ ਸਾਰਾ ਕੁਛ। ਅਤੇ ਦੇਖਦੇ ਹਾਂ ਹੁਣ ਨਵਾਂ ਕੰਮ ਸ਼ੁਰੂ ਕੀਤਾ ਤੁਹਾਡੇ ਲਈ, ਪੰਜਾਬੀਆਂ ਲਈ ਜਿਹੜੇ ਬਾਹਰ ਬੈਠੇ ਨੇ ਉਹਨਾਂ ਲਈ, ਵੀ ਘਰੇ ਬੈਠੇ ਬਿਠਾਏ ਉਹਨਾਂ ਨੂੰ ਵਧੀਆ ਕੱਪੜਾ ਮਿਲ ਜਾਵੇ। ਕੋਈ ਗਰੰਟੀ ਆ ਸਾਡੀ ਇੱਕ ਸਾਲ ਦੀ ਕਿਸੇ ਵੀ ਸੂਟ ਦੀ। ਜੇ ਇੱਕ ਸਾਲ 'ਚ ਸੂਟ ਨੂੰ ਬੁਰ ਆ ਗਿਆ ਤਾਂ ਉਹ ਤੁਸੀਂ ਵਾਪਸ ਕਰ ਸਕਦੇ ਹੋ। ਬਾਕੀ ਕਮੈਂਟ ਕਰਿਓ ਦੱਬ ਕੇ ਤਾਂ ਜੋ ਤੁਹਾਡਾ ਫਾਇਦਾ ਹੋ ਸਕੇ। ਸਾਨੂੰ ਤਾਂ ਜੋ ਬਚਣਾ ਸੌ ਪੰਜਾਹ, ਕੋਈ ਖਾਸ ਨਹੀਂ ਬਚਣਾ। ਅਸੀਂ ਕਹਿੰਦੇ ਹਾਂ ਵੀ ਆਪਦੇ ਪੰਜਾਬੀ ਭਰਾਵਾਂ ਭੈਣਾਂ ਨੂੰ ਵਧੀਆ ਚੀਜ਼ ਦਈਏ, ਵਧੀਆ ਕੱਪੜਾ ਦਈਏ। ਸਿਰਫ ਅਸੀਂ ਦੁਕਾਨ ਦਾ ਨਾਂ ਬਣਾਉਣਾ ਚਾਹੁੰਦੇ ਹਾਂ। ਨਾਂ ਬਣਾਵਾਂਗੇ ਤਾਂ ਹੀ ਦੁਕਾਨ ਚੱਲੂ। ਇਸ ਲਈ ਅਸੀਂ ਆਮ ਮਾਰਕੀਟ ਨਾਲੋਂ ਅੱਧੇ ਰੇਟ 'ਤੇ ਕੱਪੜਾ ਦੇ ਰਹੇ ਹਾਂ ਅਤੇ ਸਾਡਾ ਕੰਮ ਚੱਲ ਵੀ ਰਿਹਾ, ਮਸ਼ਹੂਰ ਹੋਇਆ ਹੋਇਆ। ਅਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਦੱਸਿਓ। ਬਾਕੀ ਛੋ ਬੱਚਿਆਂ ਦੇ ਆ ਬੂਟ ਵਗੈਰਾ, ਹੋਰ ਐਰਾ ਵਗੈਰਾ ਕਾਫੀ ਕੁਛ ਆ ਆਪਣੀ ਦੁਕਾਨ 'ਤੇ। ਅਤੇ ਕਿਰਪਾ ਕਰਕੇ ਜ਼ਰੂਰ ਦੱਸਿਓ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਕੇ ਵੀ ਤੁਹਾਨੂੰ ਕੱਪੜਾ ਚਾਹੀਦਾ। Seven nine seven three nine seven five four three one. ਕਢਾਈ ਵੀ ਇੰਨੀ ਵਧੀਆ ਕਰਕੇ ਦੇਵਾਂਗੇ ਕਿ ਯਾਦ ਕਰੋਗੇ ਵੀ ਹਾਂ ਕੱਪੜਾ। ਪੁੱਛਿਆ ਕਰਨਗੇ ਤੁਹਾਨੂੰ ਰਿਸ਼ਤੇਦਾਰੀ 'ਚ ਲੋਕ ਜਦ ਪਾ ਕੇ ਜਾਓਗੇ, ਇਹ ਕੱਪੜਾ ਕਿੱਥੋਂ ਲਿਆ, ਕਢਾਈ ਕਿੱਥੋਂ ਕਰਾਈ ਹੈ। ਇਹ ਮੇਰੀ ਗਾਰੰਟੀ ਹੈ।
ਤੇ ਨਵਾਂ ਨਵਾਂ ਕੰਮ ਕੀਤਾ, ਮੇਰੇ ਦੋਸਤ ਦਾ ਹੀ ਕੰਮ ਆ, ਫੈਕਟਰੀ ਆ, ਤੇ ਉੱਥੋਂ ਮੈਂ ਡਾਇਰੈਕਟ ਲੈ ਕੇ ਆਇਆ। ਤੁਸੀਂ ਆਪ ਦੇਖੋ ਕਿੰਨੇ ਵਧੀਆ ਵਧੀਆ ਕਲਰ ਰੱਖੇ ਹੋਏ ਨੇ ਕੱਪੜਿਆਂ ਦੇ, ਸਾਰੇ ਟੌਪ ਟੌਪ ਦੇ। ਜੇ ਭੈਣਾਂ ਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਦੱਬ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ। ਤੇ ਇਹਨਾਂ ਦਾ ਗੋਡਾਊਨ ਆ, ਫੈਕਟਰੀ ਵਾਲਿਆਂ ਦਾ ਗੋਡਾਊਨ ਆ, ਉੱਥੇ ਜਾ ਕੇ ਕੱਪੜੇ ਉੱਥੋਂ ਲਿਆਂਦੇ ਆ। ਬਿਲਕੁਲ ਤੁਸੀਂ ਦਿੱਲੀ ਵੀ ਜਾਓਗੇ, ਉੱਥੇ ਵੀ ਇਹ ਰੇਟ ਨਹੀਂ ਮਿਲਣਾ ਜੋ ਰੇਟ ਤੁਹਾਨੂੰ ਇੱਥੇ ਦਵਾਂਗੇ ਅਸੀਂ। ਬਹੁਤ ਵਧੀਆ ਰੇਟ ਦਵਾਂਗੇ, ਤੇ ਇਸ ਲਈ ਮਿਸ ਨਾ ਕਰਿਓ, ਫੋਨ ਕਰ ਲਿਓ seven nine seven three seven nine seven three nine seven five four three one 'ਤੇ, ਤੇ ਤੁਹਾਡਾ ਫਾਇਦਾ ਹੋਊਗਾ, ਇਹ ਗਾਰੰਟੀ ਹੈ। ਕੱਪੜੇ ਦੇਖੋ ਤੇ ਮੌਕਾ ਆਪਦੇ ਹੱਥ 'ਚੋਂ ਨਾ ਕੱਢ ਬੈਠੇ ਹੋ। ਇੱਦਾਂ ਦੇ ਕੱਪੜੇ ਬਾਰ-ਬਾਰ ਨਹੀਂ ਆਉਂਦੇ, ਤੇ ਤੁਹਾਨੂੰ ਵੀ ਇਸ ਲਈ ਘੱਟ ਰੇਟ 'ਤੇ ਦੇ ਰਹੇ ਹਾਂ ਕਿਉਂਕਿ ਅਸੀਂ ਸਿਰਫ ਆਪਦੀ ਦੁਕਾਨ ਦਾ ਅੱਡਾ ਬਣਾਉਣਾ, ਵੀ ਦੂਰ ਦੂਰ ਤੱਕ ਪਹਿਚਾਣ ਹੋ ਜਾਵੇ ਵੀ ਉੱਥੇ ਕੱਪੜਾ ਸਸਤਾ ਮਿਲਦਾ ਅਤੇ ਵਧੀਆ ਮਿਲਦਾ ਅਤੇ ਅੱਧੇ ਰੇਟ 'ਚ ਮਿਲਦਾ। ਸੋ ਕਿਰਪਾ ਕਰਕੇ ਆਓ, ਮਨਪਸੰਦ ਕੱਪੜਾ ਲਓ। ਅਤੇ ਜੇ ਬਾਹਰ ਬੈਠੇ ਲੋਕਾਂ ਨੇ ਮੰਗਵਾਉਣਾ, seven nine seven three nine seven five four three contact ਕਰਨ ਅਤੇ ਕਮੈਂਟ ਕਰਨ। Punjab de pind two ਚੈਨਲ ਦੇਖੋ ਅਤੇ ਬਾਕੀ ਸਭ ਕੁਛ ਤੁਹਾਨੂੰ ਵਧੀਆ ਮਿਲੂਗਾ ਘੱਟ ਜਾਇਜ਼ ਰੇਟ 'ਤੇ, ਘੱਟ ਤੋਂ ਘੱਟ ਰੇਟ 'ਤੇ। ਆ ਦੇਖੋ, ਤੁਹਾਨੂੰ ਮੈਡਮ ਦਿਖਾ ਰਹੀ ਹੈ ਕੱਪੜਾ ਇੱਕ, ਅਤੇ ਬੜੇ ਘੈਂਟ ਕੱਪੜੇ ਨੇ। ਤੁਸੀਂ ਇੱਕ ਵਾਰ ਲੈ ਕੇ ਜਾਓਗੇ, ਤੁਸੀਂ ਬਾਰ-ਬਾਰ ਆਓਗੇ। ਇੱਕ ਵਾਰ ਜੇ ਫੋਨ 'ਤੇ ਮੰਗਾਓਗੇ, ਬਾਰ-ਬਾਰ ਫੋਨ 'ਤੇ ਹੀ ਮੰਗਾਓਗੇ, ਜੇ ਬਾਹਰ ਬੈਠੇ ਜਿਹੜੇ ਲੋਕ ਨੇ। ਇੰਨੀ ਮੈਂ ਗਾਰੰਟੀ ਦੇ ਸਕਦਾ ਵੀ ਕੱਪੜਾ ਤੁਹਾਨੂੰ ਵਧੀਆ ਮਿਲੂਗਾ, ਖਰਾਬ ਕੱਪੜਾ ਨਹੀਂ ਆਊਗਾ। ਸੋ ਇਸ ਲਈ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਦੱਬ ਕੇ ਕਰਿਓ।
ਕਿਉਂਕਿ ਨਵੀਂ ਦੁਕਾਨ ਆ ਆਪਣੀ ਅਤੇ ਆਪਾਂ ਗਾਹਕ ਬਣਾਉਣੇ ਆ, ਅੱਡਾ ਜਮਾਉਣਾ ਦੂਰ ਦੂਰ ਤੱਕ। ਤਾਂ ਕਰਕੇ ਅੱਧੇ ਰੇਟ 'ਚ ਮਾਰਕੀਟ ਨਾਲੋਂ, ਜੋ ਜੋ ਸੂਟ ਤੁਹਾਨੂੰ ਮਾਰਕੀਟ ਜਿੰਨੇ ਦਾ ਪੈਂਦਾ ਪਤਾ ਕਰ ਲਿਓ, ਉਹਦੇ ਨਾਲੋਂ ਉਹੀ ਸੂਟ ਅਸੀਂ ਅੱਧੇ ਰੇਟ 'ਚ ਦੇਵਾਂਗੇ ਅਤੇ ਗਰੰਟੀ ਵੀ ਨਾਲ ਦੇਵਾਂਗੇ ਸਾਲ ਦੀ। Seven nine seven three nine seven five four three one 'ਤੇ ਕੰਟੈਕਟ ਕਰਿਓ ਅਤੇ ਕਢਾਈ ਵਗੈਰਾ ਵੀ ਕਰਕੇ ਦੇਵਾਂਗੇ, ਸਭ ਕੁਛ ਕਰਕੇ ਦੇਵਾਂਗੇ। ਸਮਾਉਣਾ ਸਮਾ ਕੇ ਦੇਵਾਂਗੇ, ਜੇ ਅਣਸਿਉਂਤਾ ਲੈਣਾ ਤਾਂ ਅਣਸਿਉਂਤਾ ਦੇਵਾਂਗੇ। ਥੋੜ੍ਹੀ ਦੇਰ ਪਹਿਲਾਂ ਕਾਫੀ ਰਸ਼ ਸੀਗਾ ਦੁਕਾਨ 'ਤੇ, ਹੁਣ ਦੁਪਹਿਰਾ ਹੋ ਗਿਆ ਨਾ, ਤਾਂ ਕਰਕੇ ਥੋੜ੍ਹਾ ਜਿਹਾ ਰਸ਼ ਘੱਟ ਗਿਆ। ਸ਼ਾਮ ਨੂੰ ਫਿਰ ਭੀੜ ਲੱਗਣੀ ਆ, ਕਿਉਂਕਿ ਹਜੇ ਨਵਾਂ ਦੋ ਚਾਰ ਦਿਨ ਹੋਏ ਆ ਕੰਮ ਕੀਤੇ ਨੂੰ ਅਤੇ ਲੋਕ ਦੂਰੋਂ ਦੂਰੋਂ ਆ ਕੇ ਇੱਕ ਦੂਜੇ ਨੂੰ ਦੱਸ ਦਿੰਦੇ ਆ ਵੀ ਉੱਥੇ ਕੱਪੜਾ ਦੁਕਾਨ ਖੁੱਲ੍ਹੀ ਆ, ਬਹੁਤ ਘੱਟ ਰੇਟ 'ਤੇ ਕੱਪੜਾ ਮਿਲਦਾ ਅਤੇ ਵਧੀਆ ਕੱਪੜਾ ਮਿਲਦਾ। ਤਾਂ ਕਰਕੇ ਆਸ ਗੁਆਂਢ ਦੇ ਦੁਕਾਨਦਾਰ ਜਿਹੜੇ ਨੇ ਉਹ ਵੀ ਦੇਖਦੇ ਨੇ ਬੈਠੇ ਵੀ ਇਹਦੀ ਦੁਕਾਨ 'ਤੇ ਬੜੀ ਭੀੜ ਲੱਗੀ ਹੋਈ ਹੈ। ਅਤੇ ਸਾਡੀ ਦੁਕਾਨ 'ਤੇ ਆਓ, seven nine seven three nine seven five four three number 'ਤੇ ਕੰਟੈਕਟ ਕਰਕੇ ਅਤੇ ਉਹਦੇ ਬਾਅਦ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਕੱਪੜਾ ਚਾਹੀਦਾ। ਮੌਕਾ ਹੱਥੋਂ ਨਾ ਗਵਾਇਓ, ਜਿੱਦਾਂ ਦਾ ਵੀ ਕੱਪੜਾ ਚਾਹੀਦਾ ਤੁਹਾਨੂੰ ਘਰ ਬੈਠੇ ਪ੍ਰੋਵਾਈਡ ਕਰਾਂਗੇ।
ਕਿਤਨੇ ਬੜੇ ਸਾਇੰਟਿਸਟ, ਬਿਲ ਗੇਟਸ।
ਹਾਂਜੀ, ਅਤੇ ਬਾਕੀ ਪੈਂਟ ਸ਼ਰਟ, ਪੈਂਟਾਂ, ਸ਼ਰਟਾਂ, ਇਨਰ ਵਗੈਰਾ ਸਾਰਾ ਕੁਛ ਜੋ ਚਾਹੀਦਾ ਸਾਡੀ ਦੁਕਾ ਦੁਕਾਨ 'ਤੇ ਪ੍ਰੋਵਾਈਡ ਹੋਊਗਾ। ਪੈਂਟਾਂ ਸ਼ਰਟਾਂ ਵਾਸਤੇ ਅਸੀਂ ਅਲੱਗ ਗੋਦਾਮ ਬਣਾਇਆ ਹੋਇਆ ਅਤੇ ਸ਼ ਕੱਪੜਿਆਂ ਵਾਸਤੇ ਅਲੱਗ ਬਣਾਇਆ ਹੋਇਆ ਅਤੇ ਡਾਇਰੈਕਟ ਫੈਕਟਰੀ 'ਚੋਂ ਆਉਂਦਾ ਅਤੇ ਤੁਹਾਨੂੰ ਅੱਧੇ ਰੇਟ 'ਚ ਮਿਲੂਗਾ, ਚਾਹੇ ਕਿੱਦਾਂ ਦਾ ਵੀ ਕੱਪੜਾ ਹੋਵੇ, ਪੈਂਟ ਸ਼ਰਟ ਹੋਵੇ ਵੀਰਾਂ ਲਈ ਅਤੇ ਜਾਂ ਫਿਰ ਸੂਟ ਹੋਣ ਭੈਣਾਂ ਲਈ, ਸਭ ਕੁਛ ਵਧੀਆ। ਇੱਕ ਸਾਲ 'ਚ ਜੇ ਕੋਈ ਦਿੱਕਤ ਆਵੇ ਤਾਂ ਵਾਪਸ ਕਰਕੇ ਨਵਾਂ ਲੈ ਕੇ ਜਾਇਓ। ਅਤੇ ਉਹਦੇ ਬਾਅਦ ਜੇ ਬੀਬੀਆਂ ਨੂੰ ਵੀ ਉਹੀ ਆ ਵੀ ਜੇ ਕੋਈ ਦਿੱਕਤ ਆਵੇ ਤਾਂ ਵਾਪਸ ਕਰਕੇ ਨਵਾਂ ਲੈ ਕੇ ਜਾਇਓ ਅਤੇ ਕਢਾਈ ਕਢਾਉਣੀ ਹੈ, ਕਢਾਈ ਮਿਲੂ। ਸਿੰਪਲ ਵੈਸੇ ਲੈਣਾ ਬਿਨਾਂ ਸਿਉਂਤੇ ਤਾਂ ਉਹ ਵੀ ਮਿਲੂ, ਜੇ ਸਿਉਂਤਾ ਹੋਇਆ ਲੈਣਾ ਤਾਂ ਵੀ ਮਿਲੂਗਾ। ਜਿਵੇਂ ਵੀ ਚਾਹੋਗੇ ਉਵੇਂ ਹੋਊਗਾ। ਕਮੈਂਟ ਕਰਕੇ ਦੱਸਿਓ ਵੀਡੀਓ 'ਤੇ। ਅਤੇ ਉਹਦੇ ਬਾਅਦ seven nine seven three nine seven five four three one 'ਤੇ ਕੰਟੈਕਟ ਕਰਕੇ ਦੱਸਿਓ ਤੁਹਾਨੂੰ। ਤੁਸੀਂ, ਮੈਂ ਗਰੰਟੀ ਨਾਲ ਕਹਿ ਰਿਹਾ ਤੁਹਾਨੂੰ, ਇਸ ਰੇਟ 'ਚ ਕੱਪੜਾ ਕਿਤੇ ਵੀ ਨਹੀਂ ਮਿਲਿਆ ਹੋਣਾ ਅੱਜ ਤੱਕ। ਅੱਜ ਤੱਕ ਇਸ ਰੇਟ 'ਚ ਕੱਪੜਾ ਕਿਤੇ ਵੀ ਨਹੀਂ ਮਿਲਿਆ ਹੋਣਾ। ਜੇ ਤੁਸੀਂ ਇਕੱਠਾ ਕੱਪੜਾ ਚੱਕਣਾ ਵਿਆਹ ਸ਼ਾਦੀਆਂ ਵਾਸਤੇ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਡਿਸਕਾਊਂਟ ਹੋਊਗਾ, ਹੋਰ ਵੀ ਜ਼ਿਆਦਾ, ਕਿਉਂਕਿ ਸਾਡਾ ਮਤਲਬ ਆ ਵੀ ਸਾਡੀ ਦੁਕਾਨ ਦੂਰ ਦੂਰ ਤੱਕ ਸਾਡੀ ਮਸ਼ਹੂਰ ਹੋ ਜਾਵੇ ਘੱਟ ਰੇਟ ਕਰਕੇ ਅਤੇ ਵਧੀਆ ਕੱਪੜੇ ਕਰਕੇ। ਚਾਹੇ ਸਾਨੂੰ ਦਸ 'ਚੋਂ ਇੱਕ ਰੁਪਈਆ ਹੀ ਬਚੇ, ਬਹੁਤ ਆ। ਅਤੇ ਅਸੀਂ ਸਿਰਫ ਦੁਕਾਨ ਜਮਾਉਣੀ ਆ। ਕੰਮ ਸਟਾਰਟ ਕੀਤਾ ਨਵਾਂ ਅਤੇ ਮੇਰੇ ਦੋਸਤ ਦੀ ਫੈਕਟਰੀ ਆ, ਉੱਥੋਂ ਮਾਲ ਚੱਕਣਾ ਆਪਾਂ ਬਹੁਤ ਘੱਟ ਰੇਟ 'ਤੇ ਅਤੇ ਸਾਰਾ ਮਾਲ, ਪੈਂਟ ਸ਼ਰਟ ਕੀ, ਇਨਰ, ਬਨੈਨਾ, ਅੰਡਰਵੀਅਰ ਵਗੈਰਾ, ਹੋਰ ਬੀਬੀਆਂ ਦੇ ਕੱਪੜੇ, ਸਭ ਕੁਛ ਤਕਰੀਬਨ ਤੁਹਾਨੂੰ ਇੱਕ ਦੁਕਾਨ ਤੋਂ ਹੀ ਪ੍ਰੋਵਾਈਡ ਹੋਊਗਾ ਅਤੇ ਘੱਟ ਰੇਟ 'ਤੇ ਅਤੇ ਵਧੀਆ ਚੀਜ਼ ਮਿਲੂਗੀ। ਇਸ ਲਈ ਕਿਰਪਾ ਕਰਕੇ seven nine seven three nine seven five four three one 'ਤੇ ਕੰਟੈਕਟ ਕਰੋ ਤਾਂ ਜੋ ਤੁਹਾਡਾ ਫਾਇਦਾ ਵੱਧ ਤੋਂ ਵੱਧ ਕਰਾ ਸਕੀਏ ਅਤੇ ਸਾਡੀ ਦੁਕਾਨ ਦੀ ਪਹਿਚਾਣ ਬਣ ਸਕੇ ਲੁਧਿਆਣੇ 'ਚ ਕਿ ਹਾਂ, ਉੱਥੋਂ ਕੱਪੜਾ ਮਿਲਦਾ। ਇਕੱਲੇ ਇਕੱਲੇ ਬੰਦੇ ਦੇ, ਬੀਬੀ ਦੇ, ਭੈਣ ਦੇ ਮੂੰਹ 'ਤੇ ਆ ਜਾਵੇ ਵੀ ਉੱਥੇ ਦੁਕਾਨ ਆ, ਉੱਥੇ ਨਾਲੋਂ ਸਸਤਾ ਰੇਟ ਕਿਤੇ ਵੀ ਨਹੀਂ ਮਿਲਦਾ।
ਸੋ ਇਸ ਲਈ ਵਾਰ-ਵਾਰ ਕਹਿ ਰਿਹਾ, ਮੌਕੇ ਦਾ ਫਾਇਦਾ ਲਵੋ, ਕਮੈਂਟ ਕਰੋ ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਕੇ ਤੇ ਉਹਦੇ ਬਾਅਦ ਆਪਣਾ seven nine seven three nine seven five four three 'ਤੇ ਵੱਧ ਤੋਂ ਵੱਧ ਫੋਨ ਕਰੋ। ਤੇ ਬਸ ਇਹ ਆਫਰ ਵਾਂਗੂ ਹੀ ਆ, ਮਤਲਬ ਇਹ ਨਹੀਂ ਪਤਾ ਕਿੰਨਾ ਚਿਰ ਰਹਿਣੀ ਆ, ਹਮੇਸ਼ਾ ਲਈ ਰਹਿਣੀ ਆ ਜਾਂ ਮਤਲਬ ਸਾਲ ਤੱਕ ਤਾਂ ਕਿਤੇ ਗਿਆ ਹੀ ਨਹੀਂ ਕੰਮ, ਬਾਕੀ ਉੱਪਰ ਪਤਾ ਨਹੀਂ ਕਿੰਨੇ ਦਿਨ ਰਹਿਣੀ ਆ। ਤੇ ਤੁਹਾਨੂੰ ਘੱਟ ਰੇਟ ਦਊਂਗਾ, ਗਾਰੰਟੀ ਆ ਤੇ ਵਧੀਆ ਚੀਜ਼। ਤੇ ਇੱਦਾਂ ਦੇ ਕੱਪੜੇ ਦੱਸੋ ਤੁਹਾਨੂੰ ਕਿੱਥੋਂ ਮਿਲ ਜਾਣਗੇ? ਐਨ ਇੱਕ ਇੱਕ ਚੁਣ ਚੁਣ ਕੇ ਲੈ ਕੇ ਆਂਦਾ। ਜਿਹੜੇ ਮੇਰੇ ਦੋਸਤ ਦੀ ਫੈਕਟਰੀ ਆ, ਉਹਨੇ ਆਪ ਚੁਣ ਚੁਣ ਕੇ ਕੱਢ ਕੇ ਦਿੱਤੇ ਆ ਵੀ ਜਿਹਦੀ ਵੱਧ ਡਿਮਾਂਡ ਆ ਉਹ ਲੈ ਕੇ ਜਾ। ਮੇਰੇ ਨਾਲ ਪੜ੍ਹਦਾ।